ਸਾਰਿਆਂ ਕੁਛ ਕਹੀਂ ਚੰਗਾ ਕਹੇ ਬਾਈ ਠੰਡੇ ਦੀ ਬੋਤਲ ਨਹੀਂ ਪਿਆ ਰਿਹਾ।
ਨਵਾਂ ਫੋਨ ਲਿਆਂਦਾ ਹਾਂ ਸਾਰੀ ਗੱਲ ਸਾਰੀ ਆਦੀ ਨੋਟ ਕਰ ਲੈ ਇਹਦੇ ਵਿੱਚ।
ਹਾਂ।
ਉਹ ਮੁੰਡੇ ਨੇ ਫੋਨ ਲਿਆਂਦਾ
ਆ ਹੱਥ ਜੋੜ ਕੇ ਬਹਿ ਗਿਆ। ਅਰਦਾਸ ਚ ਆਇਆ ਹੋਇਆ।
ਹਾਂਜੀ।
ਵੀਰੇ ਆਪਣੇ ਪਿੰਡ ਅੱਜ ਨਵਾਂ ਆਈਫੋਨ ਆਇਆ। ਇਹ ਮੁੰਡੇ ਇਕੱਠੇ ਹੋਏ ਬੈਠੇ ਨੇ ਅੱਜ ਮੰਗਾਉਣਗੇ ਕੋਲਡ ਡਰਿੰਕ ਦੀ ਬੋਤਲ।
ਹਾਂ ਉਹ ਮੁੰਡਾ ਉਹ ਮੁੰਡੇ ਜਿੰਮੇ ਪਾਰਟੀ ਆ
ਉਹ ਭੱਜ ਲੈ ਬਈ ਪਾਰਟੀ ਦੇਣ ਦੇ ਮਾਰੇ
ਉਹ ਪਾਰਟੀ ਦੇਣ ਦੇ ਮਾਰੇ ਖਿਸਕ ਚੱਲੇ ਇਕੱਠ ਤੋਂ।
ਕਹਿੰਦੇ ਫੋਨ ਵੀ ਸਿਓ ਵਾਲਾ ਲਿਆਂਦਾ ਸਿਓ ਵਾਲਾ ਫੋਨ ਆ।
ਹਾਂ ਉਹ ਲੀਲੀ ਦਾ ਨਵਾਂ ਲੈ ਕੇ ਆਇਆ ਬਈ
ਸਿਓ ਦੰਦੀ ਵੀ ਵੱਡੀ ਹੁੰਦੀ ਆ ਤੇ।
ਦੰਦੀ ਵੱਡੀ ਹੋਈ ਆ ਉਹਦੇ।
ਅੱਛਾ ਜੂਠਾ ਫਿਰ ਤਾਂ।
ਉਹ ਜਾ ਕੇ ਦੇਖ ਕੇ ਆ ਜੂਠਾ ਨਹੀਂ ਆਪਾਂ ਤਾਂ ਕੋਕ ਹੀ ਪੀਣਾ ਯਾਰ।
ਅੱਛਾ ਫੇ ਪੰਪ ਮਾਰੋ।
ਲਿਆ ਉਹਨਾਂ ਨੂੰ ਮੜਾ ਲਵੇ ਕਰਕੇ
ਮਾਰ ਪੰਪ ਲੈਂਦੇ ਹੀ ਨਹੀਂ ਉਹ ਵਾਗੇ
ਹੈਂ ਕਹ ਆ ਪਹਿਲਾ ਆਈਫੋਨ ਆਇਆ ਕਿ 15 ਪਿੰਡ ਚ।
ਓਏ ਆ ਜਾ। ਹੋਰ
ਹੋਰ
ਹਾਂਜੀ ਹਾਂਜੀ।
ਨਹੀਂ 15 ਦਾ ਅੱਧਾ 7
ਜਗਰਾਤੇ ਵਾਲਿਆਂ ਨੂੰ ਕੀ ਆਗਾ?
ਇਹਦਾ ਇਹਦਾ ਹੋਰ ਹੀ ਗੱਲ ਹੋ ਗਈ ਵੀਰੇ। ਜ- ਨਾ ਜ- ਜਗਰਾਤੇ ਤੇ ਲੈ ਕੇ ਜਾਊ ਹੁਣ ਤੁਹਾਨੂੰ ਕਹਿੰਦਾ ਪਾਰਟੀ
ਉਹ ਸਾਰੇ ਮਾਤਾ ਰਾਣੀ ਦਾ ਉੱਥੇ ਲੱਗਣਾ ਉਹ ਆ ਆ ਗੱਡੀ ਲੈ ਕੇ ਜਾਣਾ ਇਹਦਾ ਟੈਂਪੂ ਜਾਣਾ ਵਾ ਉੱਥੇ।
ਦਹੀਂ ਪਰ ਦਹੀਂ ਭੱਲੇ ਖਵਾਊ ਤੁਹਾਨੂੰ ਇਹਦਾ ਮਤਲਬ। ਹੈ?
ਇਹਦਾ ਟੈਂਪੂ ਲੈ ਕੇ ਜਾਣਾ।
ਕਿਵੇਂ ਇਹ ਟੈਂਪੂ ਆਈ ਕੀ ਗਿਆ
ਇਹ ਟੈਂਪੂ ਹੀ ਆ
ਆ ਚੱਲਿਆ ਵੀਰੇ ਸਾਡੇ ਪਿੰਡ ਦਾ ਡਾਊਨ।
ਆ ਆ ਆ ਗਿਆ ਦੂਜਾ।
ਇੱਧਰ ਨੂੰ ਆਏ ਆਏ ਸਿਰੇ ਹੀ ਆ।
ਆ ਮੋਬਾਈਲ ਵਾਲਾ ਆ ਗਿਆ ਬੰਦਾ।
ਟੂਲਾ ਸਟੂਲੇ
ਉਹ ਮੋਬਾਈਲ ਪਲੱਸ ਵੀਡੀਓ ਬਣਾਉਂਦੇ ਆ ਭਾਈ ਇਹ ਤਾਂ ਮੁੰਡੇ।
ਆਹ ਉਹਦਾ ਆਉਣ ਵਾਲਾ ਸਟਾਰ ਕੌਣ ਲੈ ਆ
ਉਹ ਆ ਗਿਆ ਉਹਦੇ ਉਹ ਲਿਆਇਆ ਹੁਣ ਤਾਂ
ਲਾਵਾ।
ਉਹ ਕਿੱਥੇ ਲੈ ਗਏ?
ਲਾਵਾ ਦਾ
ਐ ਨਾਲੀਆਂ ਕੱਢਣ ਵਾਲੇ ਆ ਸਾਰੇ ਹੀ।
ਲਾਵਾ ਲੈ
ਇਹਦੇ ਕੋਈ ਕੰਮ ਨਹੀਂ ਹੈਗਾ।
ਆਹ ਚੂਲਾ ਹੈਗਾ
ਆ ਸਟੂਲਾ ਨੰਬਰ 1
ਹਣ।
ਚੈਨਲ ਬਣਾਉਣ ਲਈ ਵੀ ਮਿਹਨਤ ਚਾਹੀਦੀ ਆ ਵੀਰੇ ਆਹ ਦੇ ਕੀ ਕੁਛ ਕਰਨਾ
ਓਏ
ਆ ਆ ਗਿਆ ਕਹਿੰਦਾ ਚੱਲ ਇਹਨੂੰ ਬਸ।
ਪੈਂਦਾ ਬਸਰਮੀ ਕਿੱਲੇ ਤੇ ਲਾ ਕੇ ਟੰਗਣੀ ਪੈਂਦੀ ਆ
ਹੋਰ ਜਿਵੇਂ ਸੰਦੀਪ ਸਿੰਘ ਨੇ ਧਾਰੀ ਹੋਈ ਆ
ਹਾਂ
ਇਹ ਪਿੱਛੇ ਵੀ ਤਰਨਾਟ ਆ ਉਹਦਾ ਉਹਦੇ ਘਰ ਵਾਲੀਆਂ ਵੀ ਲਿਆਉਂਦੇ ਨੇ ਉਹ ਚ ਸਾਰਾ ਕੁਝ ਕਰਦੇ ਆ। ਇਹ ਹੋਰ ਹੀ ਊਟ ਪਟਾਂਗ ਜਿਹੀਆਂ ਚੀਜ਼ਾਂ।
ਐਦੂ ਵੱਡੇ ਸਰਬ ਕੌਣ ਹੁੰਦੇ ਭਾਈ ਜਿਹੜੇ ਬਲੌਗਰ ਹੁੰਦੇ ਆ ਕਦੇ ਘਰ ਵਾਲੀਆਂ ਦਿਖਾਉਂਦੇ।
ਇਹਦਾ ਬਾਲਾ ਕੁਛ ਭਾਲਦੇ ਆ ਵੀਰੇ।